ਵਹਿਗੁਰਜ ਜੀ ਕਾ ਖਾਲਸਾ ਵਹਿਗੁਰਜ ਜੀ ਕੀ ਫਤਿਹ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਨਾਨਕ ਨਿਸਕਾਮ ਸੇਵਕ ਜਥਾ ਜੁਕੇ ਵੱਲੋਂ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਸੋਨੇ ਦੀ ਸੇਵਾ ਕੀਤੀ ਜਾ ਰਹੀ ਆ ਉਥੇ ਉਹਨਾਂ ਵੱਲੋਂ ਇੱਕ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਜਦੋਂ ਸਾਲ 1900 ਦੇ ਵਿੱਚ ਲਾਰਡ ਕਰਜਨ ਭਾਰਤ ਦੇ ਵੈਸਰਾਏ ਅਤੇ ਗਵਰਨਰ ਜਨਰਲ ਸਤਕੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਸਨ ਤਾਂ ਉਹਨਾਂ ਨੇ ਸਤਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਐਲਕੈਂਟਨ ਕੰਪਨੀ ਦੀ ਜਿਹੜੀ ਇਹ ਘੜੀ ਭੇਟ ਕੀਤੀ ਸੀਗੀ ਜੋ ਪਿਛਲੇ ਲੰਬੇ ਸਮੇਂ ਤੋਂ ਇਹ ਘੜੀ ਖਰਾਬ ਹੋਣ ਕਰਕੇ ਉਹ ਹੁਣ ਇਹ ਘੜੀ ਹੈ ਜਿਹੜੀ ਇਹ ਗੁਰੂ ਨਾਨਕ ਨਿਸਕਾਮ ਸੇਵਕ ਜਥੇ ਯੂਕੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਵੱਲੋਂ ਇਹ ਜਿਹੜੀ ਘੜੀ ਫੇਰ ਰਿਪੇਅਰ ਕਰਾ ਕੇ ਇਹ ਸਤਸਕੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਲਗਾਈ ਗਈ ਆ ਜਦੋਂ ਸਤਸਕੰਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਅਸੀਂ ਸਾਹਮਣੇ ਜਾ ਕੇ ਮੱਥਾ ਟੇਕਦੇ ਆ ਮੱਥਾ ਟੇਕ ਕੇ ਜਦੋਂ ਰਾਗੀ ਸਿੰਘਾਂ ਵਾਲੀ ਸਾਈਡ ਤੋਂ ਦੀ ਅਸੀਂ ਗੇਟ ਤੋਂ ਦੀ ਬਾਹਰ ਨਿਕਲਦੇ ਆ ਉਸ ਗੇਟ ਦੇ ਬਿਲਕੁਲ ਉੱਪਰ ਇਹ ਘੜੀ ਪਹਿਲਾਂ ਵੀ ਉੱਥੇ ਸਜਾਈ ਜਾਂਦੀ ਸੀਗੀ ਹੁਣ ਵੀ ਕੱਲ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੇ ਆਦੇਸ਼ਾਂ ਤੇ ਇਹ ਘੜੀ ਸਤਸਕੰਨ ਸ੍ਰੀ ਹਰਮੰਦਰ ਸਾਹਿਬ ਵਿਖੇ ਉਹ ਗੇਟ ਦੇ ਉੱਪਰ ਸਜਾ ਦਿੱਤੀ ਗਈ ਆ ਸੋ ਅਸੀਂ ਸਤਸਕੰਨ ਸ੍ਰੀ ਹਰਮੰਦਰ ਸਾਹਿਬ ਵੱਲੋਂ ਸਾਡੇ ਬਹੁਤ ਹੀ ਸਤਿਕਾਰ ਜੋ ਬਾਬਾ ਮਹਿੰਦਰ ਸਿੰਘ ਜੀ ਜੋ ਨਿਸ਼ਕਾਮ ਸੇਵਕ ਜਿਤਾ ਜੁੱਕੇ ਵਾਲੇ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਜਿੱਥੇ ਉਹ ਹੋਰ ਸੇਵਾਵਾਂ ਨਿਭਾ ਰਹੇ ਨੇ ਉੱਥੇ ਇਹ ਘੜੀ ਦੀ ਜਿਹੜੀ ਇਹ ਮਰਮਤ ਕਰਕੇ ਉੱਥੇ ਲਗਾਉਣ ਤੇ ਉਹਨਾਂ ਦਾ ਧੰਨਵਾਦ ਕਰਦੇ ਆ ਕਿਉਂਕਿ ਇਹ ਘੜੀ ਜਿਹੜੀ ਐਲਕਿੰਗਟਨ ਕੰਪਨੀ ਦੀ ਆ ਉਸੇ ਕੰਪਨੀ ਚ ਜਾ ਕੇ ਇਹ ਫੇਰ ਮੁੜ ਕੇ ਰਿਪੇਅਰ ਹੋਈ ਆ ਇਹ ਜਿਹੜੀ ਘੜੀ ਆ ਇਹ ਨੂੰ ਚਾਬੀ ਦੇ ਕੇ ਲਗਭਗ 1 ਹਫਤਾ ਚਾਬੀ ਤੋਂ ਬਗੈਰ ਚੱਲਦੀ ਰਹਿੰਦੀ ਆ ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ